ਮੰਤਰੀ ਸਾਹਿਬ ਆਏ ਸੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਅਸੀਂ ਮਾਰ ਜਮਸ਼ੇਰ ਪਿੰਡ ਹੈ ਇਹ, ਜਿਹੜਾ ਸੜਕ ਦੇ ਰਸਤੇ ਤੇ ਕੱਟਿਆ ਗਿਆ ਹੈ ਬਾਕੀ ਸਾਰੇ ਇਲਾਕੇ ਦੇ ਨਾਲੋਂ। ਅੱਜ ਟਰੈਕਟਰਾਂ ਦੇ ਰਾਹੀਂ ਅਸੀਂ ਇੱਥੇ ਪਹੁੰਚੇ ਹਾਂ ਤੇ ਇੱਥੇ ਜਿਹੜੀ ਹਾਲਤ ਦੇਖੀ ਹੈ ਕਿ ਉਹ ਸਾਰਾ ਪਿੰਡ ਹੈ ਜਿਹੜਾ ਪਾਣੀ ਨਾਲ ਘਿਰਿਆ ਹੋਇਆ ਹੈ। ਤੇ ਇਸ ਤੋਂ ਬਿਨਾਂ ਡਿਸਟ੍ਰਿਕਟ ਫ਼ਾਜ਼ਿਲਕਾ ਦੇ ਹੋਰ ਵੀ ਕਈ ਜਗ੍ਹਾ ਅਸੀਂ ਗਏ ਹਾਂ ਤੇ ਬਹੁਤ ਪਾਣੀ ਦੇ ਵਿੱਚ ਰਕਬਾ ਡੁੱਬਿਆ ਹੋਇਆ ਹੈ। ਸੋ ਇਸ ਸਮੇਂ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਵੀ ਹੜ੍ਹ ਪ੍ਰਭਾਵਿਤ ਬੰਦੇ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਸੋ ਅੱਜ ਅਸੀਂ ਦੇਖਣ ਦੇ ਲਈ ਵੀ ਆਏ ਹਾਂ ਤੇ ਫਰਦਰ ਕੀ ਕਰਨਾ ਹੈ, ਕੀ ਕਮੀਆਂ ਰਹੀਆਂ ਨੇ, ਉਹਦਾ ਜਾਇਜ਼ਾ ਲੈਣ ਦੇ ਲਈ ਵੀ ਆਏ ਹਾਂ। ਸੋ ਜਿੱਥੇ ਕਿਤੇ ਮੈਡੀਕਲ ਏਡ ਦੀ ਲੋੜ ਹੈ, ਉੱਥੇ ਡਾਕਟਰਾਂ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਜਿੱਥੇ ਪਸ਼ੂਆਂ ਦੇ ਡਾਕਟਰਾਂ ਦੀ ਲੋੜ ਹੈ, ਪਸ਼ੂਆਂ ਦੇ ਡਾਕਟਰ ਪਹੁੰਚ ਰਹੇ ਨੇ। ਸੋ ਜਿੱਥੇ ਰਾਸ਼ਨ ਦੀ ਲੋੜ ਹੈ, ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਪੀਣ ਵਾਲੇ ਪਾਣੀ ਦੀ ਕਮੀ ਹੈ, ਉਹ ਪਹੁੰਚਾਈ ਜਾ ਰਹੀ ਹੈ। ਤੇ ਲੋਕਾਂ ਦੀ ਵੱਡੀ ਮੰਗ ਬਿਜਲੀ ਦੀ ਸੀ। ਸਾਡੀ ਪੂਰੀ ਕੋਸ਼ਿਸ਼ ਦੇ ਨਾਲ ਬਿਜਲੀ ਹੈ ਜਿਹੜੀ ਉਹ ਰਾਤ ਨੂੰ ਸਾਰੇ ਪਿੰਡਾਂ ਦੇ ਵਿੱਚ ਦਿੱਤੀ ਜਾ ਰਹੀ ਹੈ, ਕਿਉਂਕਿ ਲੋਕ ਆਰਾਮ ਦੇ ਨਾਲ ਸੋ ਸਕਣ। ਸੋ ਅਜਿਹੇ ਸਮੇਂ ਸਰਕਾਰ ਦਾ ਫਰਜ਼ ਵੀ ਬਣਦਾ ਤੇ ਅਸੀਂ ਇੱਥੋਂ ਤੱਕ ਕੀਤਾ ਹੈ ਕਿ ਜਿੰਨੇ ਡਿਸਕਨੈਕਟ ਹੋ ਗਏ ਲੋਕ, ਉਹਨਾਂ ਸਾਰੇ ਲੋਕਾਂ ਦੇ ਮੋਬਾਈਲ ਨੰਬਰ ਨੋਟ ਕਰਕੇ ਉਹ ਸਾਡੇ ਆਫੀਸਰ ਸਾਹਿਬਾਨ ਲਵੇ ਨੇ, ਸਾਡੇ ਐਮਐਲਏ ਸਾਹਿਬ ਲਵੇ ਨੇ, ਤੇ ਇਹਨਾਂ ਲੋਕਾਂ ਨੂੰ ਵੀ ਅਸੀਂ ਇੱਕ ਜਿਹੜਾ ਕੰਟਰੋਲ ਰੂਮ ਦਾ ਨੰਬਰ ਹੈ ਉਹ ਦੇ ਰਹੇ ਹਾਂ, ਤਾਂ ਜੋ ਇਨ ਕੇਸ ਆਫ ਐਮਰਜੈਂਸੀ ਕਿਸੇ ਵੀ ਸਮੇਂ ਲੋੜ ਹੈ ਤਾਂ ਉਹ ਕਾਲ ਕਰ ਸਕਦੇ ਨੇ ਤੇ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਉਹ ਮੁਹੱਈਆ ਕਰਾਈ ਜਾਏਗੀ। ਇਹ ਜਿਹੜਾ ਪਿੰਡ ਹੈ ਟੋਟਲੀ ਇਕੱਲਾ ਹੀ ਪਿੰਡ ਹੈ, ਚਾਰ ਇਹਦੇ ਤਿੰਨ ਪਾਸੇ ਤੇ ਪਾਕਿਸਤਾਨ ਆ ਤੇ ਇਹਨਾਂ ਦੀ ਇੱਕੋ ਹੀ ਐਂਟਰੀ ਹੈ। ਸੋ ਉਹਦੇ ਮਤਲਬ ਵੀ ਕੀ ਸਮੱਸਿਆਵਾਂ ਇਹਨਾਂ ਨੇ ਦੱਸੀਆਂ ਨੇ ਤੇ ਬੜੇ ਬਹਾਦਰ ਲੋਕ ਨੇ ਇਹ, ਮੈਂ ਸਮਝਦਾ, ਜਿਹੜੇ ਸਾਰੇ ਪਾਸੇ ਘਿਰੇ ਤੇ ਬੜੀ ਮਿਹਨਤ ਦੇ ਨਾਲ ਆਪਣਾ ਗੁਜ਼ਾਰਾ ਵੀ ਕਰ ਰਹੇ ਨੇ ਤੇ ਦਲੇਰੀ ਦੇ ਨਾਲ ਇਹ ਲੋਕ ਬੈਠੇ ਆ। ਸੋ ਮੈਂ ਕੱਲ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਵੀ ਗਿਆ ਸੀ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਵੀ ਗਿਆ ਸੀ ਤੇ ਪਰਸੋਂ ਅਸੀਂ ਕਪੂਰਥਲਾ ਦੇ ਸੁਲਤਾਨਪੁਰ ਲੋਧੀ, ਜਿੱਥੇ ਸਭ ਤੋਂ ਜ਼ਿਆਦਾ ਅਫੈਕਟਡ ਹੈ, ਉੱਥੇ ਵੀ ਜਾ ਕੇ ਆਏ ਹਾਂ। ਸੋ ਸਾਰੇ ਇਹੀ ਹਦਾਇਤਾਂ ਨੇ ਤੇ ਸਾਰੇ ਅਫਸਰ ਸਾਹਿਬਾਨ ਨੇ ਕਿ ਲੋਕਾਂ ਨੂੰ ਘੱਟ ਤੋਂ ਘੱਟ ਤਕਲੀਫ ਹੋਵੇ, ਘੱਟ ਤੋਂ ਘੱਟ ਨੁਕਸਾਨ ਹੋਵੇ। ਕੁਦਰਤ ਦੀ ਮਾਰ ਹੈ, ਜੋ ਕੁਦਰਤ ਨੇ ਕਰਨਾ, ਦੇਖੋ ਉਹਨੂੰ ਰੋਕਿਆ ਨਹੀਂ ਜਾ ਸਕਦਾ। ਹੁਣ ਪਾਣੀ ਦਾ ਬਹਾਅ ਹੈ, ਪਾਣੀ ਨੇ ਨੀਚੇ ਲਾਣਾ, ਪਰ ਫਿਰ ਵੀ ਮੈਂ ਇਹ ਗੱਲ ਕਹਿ ਸਕਦਾ ਕਿ ਸਾਰੇ ਦੇਖੋ ਖੜੇ ਨੇ ਲੋਕ, ਜਿਹੜੇ ਢਾਣੀਆਂ ਦੇ ਵਿੱਚ ਰਹਿ ਰਹੇ ਨੇ ਉਹ ਲੋਕ ਵੀ ਖੜੇ ਨੇ ਤੇ ਦੂਜੇ ਲੋਕ ਖੜੇ ਨੇ। ਸਾਰੇ ਇਹਨਾਂ ਦੀ ਤਸੱਲੀ ਹੈ ਕਿ ਸਾਡੇ ਐਮਐਲਏ ਸਾਹਿਬ ਚੌਵੀ ਘੰਟੇ ਇੱਥੇ ਪਹਿਰਾ ਦੇ ਰਹੇ ਨੇ। ਸਾਡੇ ਮੈਡਮ ਡੀਸੀ ਦੀ ਅਗਵਾਈ ਦੇ ਵਿੱਚ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਖੜੇ ਹੈ, ਸਾਡੇ ਚੀਫ ਇੰਜੀਨੀਅਰ ਤੇ ਸਾਰੇ ਐਸਸੀ ਵਗੈਰਾ ਉਹ ਖੜੇ ਨੇ। ਲੋਕਾਂ ਨੂੰ ਇਸ ਚੀਜ਼ ਦੀ ਤਸੱਲੀ ਹੈ, ਲੋਕ ਖੁਦ ਇਹ ਗੱਲ ਕਹਿੰਦੇ ਨੇ ਕਿ ਦੇਖੋ ਇਹ ਤਾਂ ਕੁਦਰਤ ਦੀ ਮਾਰ ਹੈ, ਪਰ ਸਾਨੂੰ ਚਿੰਤਾ ਕੋਈ ਨਹੀਂ ਵੀ ਸਾਡੇ ਨਾਲ ਤੁਸੀਂ ਸਾਰੇ ਖੜੇ, ਪੰਜਾਬ ਸਰਕਾਰ ਨਾਲ ਖੜੀ ਹੈ। ਇਸ ਚੀਜ਼ ਨੂੰ ਲੋਕ ਆਪਣੇ ਮੂੰਹਾਂ ਤੇ ਕਹਿ ਰਹੇ ਨੇ। ਪੰਚਾਇਤੀ ਜ਼ਮੀਨਾਂ ਲੋਕਾਂ ਨੇ ਨਾਂ ਕਰਾਤੀਆਂ, ਜਿਵੇਂ ਇਹਨਾਂ ਨੇ ਮੈਨੂੰ ਦੱਸਿਆ, ਉਹ ਪੰਚਾਇਤੀ ਜ਼ਮੀਨਾਂ ਦਾ ਕੇਸ ਸੁਪਰੀਮ ਕੋਰਟ 'ਚ ਹੋ ਗਿਆ। ਤਾਂ ਮਾਣਯੋਗ ਸੁਪਰੀਮ ਕੋਰਟ ਨੇ ਮੇਰੇ ਖਿਆਲ ਦੇ ਵਿੱਚ ਉਹ ਕੇਸ ਕਿਸੇ ਇੰਡੀਵਿਜੂਅਲ ਨਾਂ ਤੇ ਸੀ, ਸਾਰਿਆਂ ਦਾ ਕੈਂਸਲ ਕਰਤਾ। ਪਰ ਜੇ ਲਈਏ ਤਾਂ ਇਹਨਾਂ ਦੀ ਗੱਲ ਬੜੀ ਜਾਇਜ਼ ਹੈ, ਜਿਨ੍ਹਾਂ ਨੇ ਪੈਸੇ ਦੇ ਦਿੱਤੇ, ਪੈਸੇ ਦੇ ਕੇ ਜ਼ਮੀਨਾਂ ਆਪਣੇ ਨਾਂ ਕਰਾ ਲਈਆਂ, ਰਜਿਸਟਰੀ ਹੋ ਗਈ, ਤਾਂ ਇਹਨਾਂ ਦਾ ਹੱਕ ਵੀ ਬਣਦਾ। ਸੋ ਸਾਡੇ ਐਮਐਲਏ ਸਾਹਿਬ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੀ ਹੋਈ ਹੈ ਤੇ ਇਹਦਾ ਪ੍ਰੋਸੈਸ ਚੱਲ ਰਿਹਾ। ਇਹ ਇਹਨਾਂ ਦੀ ਵੱਡੀ ਮੰਗ ਅੱਜ ਦੀ ਤਰੀਕ 'ਚ ਇਹੀ ਹੈ, ਕਹਿੰਦੇ ਮੁਆਵਜ਼ੇ ਦੀ ਵੀ ਸਾਡੀ ਗੱਲ ਨਹੀਂ, ਸਾਨੂੰ ਤਾਂ ਇਸ ਚੀਜ਼ ਦੀ ਗੱਲ ਹੈ ਵੀ ਅਸੀਂ ਅੱਗੇ ਨੂੰ ਠੀਕ ਹੋ ਜਾਈਏ। ਸੋ ਇਹ ਗੱਲ ਅਸੀਂ ਨਿਸ਼ਚਿਤ ਰੂਪ ਦੇ ਵਿੱਚ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਅਸੀਂ ਇਹ ਸਾਰਾ ਇਹਨਾਂ ਦਾ ਮਸਲਾ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਪਾਣੀ ਦੇ
ਸੀ ਅੱਜ ਅਸੀਂ ਫ਼ਾਜ਼ਿਲਕਾ ਦੇ ਪਿੰਡ ਮੁਹਾਰ ਜਮਸ਼ੇਰ ਦੇ ਵਿੱਚ ਇਹ ਖੜੇ ਹਾਂ। ਤੁਸੀਂ ਇਹ ਪਿੱਛੇ ਨਿਗਾਹ ਮਾਰ ਕੇ ਦੇਖ ਸਕਦੇ ਹੋ ਕਿ ਸਾਰਾ ਪਿੰਡ ਹੈ ਜਿਹੜਾ, ਇਹ ਸਾਰਾ ਇਲਾਕਾ ਜਿਹੜਾ, ਇਹ ਕੁਦਰਤੀ ਆਫਤ ਜੋ ਪਾਣੀ ਦੀ ਮਾਰ ਹੈ, ਜੋ ਫਲੱਡ ਆਏ ਨੇ, ਉਹਦੇ ਵਿੱਚ ਇਹ ਪਿੰਡ ਨੇ ਜਿਹੜੇ ਇਹ ਘਿਰੇ ਹੋਏ ਨੇ। ਵੱਡੀ ਗੱਲ ਇਹ ਕਿ ਜਿਹੜੇ ਮੁਹਾਰ ਜਮਸ਼ੇਰ ਪਿੰਡ ਹੈ, ਇਹ ਪਿੰਡ ਐ ਜਿਵੇਂ ਸੀ ਸ਼ੇਪ ਦੇ ਵਿੱਚ ਹੈ, ਇਹਦੇ ਤੇ ਮਤਲਬ ਕਿ ਸਾਰੇ ਪਾਸਿਓਂ ਇਹ ਪਾਕਿਸਤਾਨ ਦੇ ਨਾਲ ਘਿਰਿਆ ਹੋਇਆ ਪਿੰਡ ਹੈ। ਪਾਣੀ ਇਹਦੇ 'ਚ ਦੋ ਦਰਿਆਵਾਂ ਦੀ ਵੱਡੀ ਮਾਰ ਪੈਂਦੀ ਹੈ, ਇਹਦੇ 'ਚ ਰਾਵੀ ਦਾ ਵੀ ਪਾਣੀ ਆਉਂਦਾ, ਉਹ ਇਸ ਤੋਂ ਥੋੜ੍ਹਾ ਜਿਹਾ ਹਟ ਕੇ ਸਤਲੁਜ ਦਾ ਵੀ ਪਾਣੀ ਆਉਂਦਾ। ਸੋ ਅਸੀਂ ਅੱਜ ਪਿੰਡ ਦੇ ਵਿੱਚ ਉਰੇ ਸਾਰੀ ਸਾਡੀ ਟੀਮ ਪਹੁੰਚੀ ਹੋਈ ਹੈ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਇਹਨਾਂ ਦੇ ਵਾਈਫ ਸਰਪੰਚ ਨੇ ਨਾਲ ਖੜੇ ਨੇ। ਸਾਡੇ ਪੂਰਾ ਪਿੰਡ ਦੇਖੋ ਉਰੇ ਇਕੱਠਾ ਹੋਇਆ ਖੜਾ। ਹਰ ਤਰ੍ਹਾਂ ਦਾ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ, ਚਾਹੇ ਉਹ ਰਾਸ਼ਨ ਦੀ ਫੈਸਿਲਿਟੀ ਹੋਵੇ, ਚਾਹੇ ਉਹ ਡਾਕਟਰੀ ਸਹਾਇਤਾ ਦੀ ਫੈਸਿਲਿਟੀ ਹੋਵੇ, ਚਾਹੇ ਪਸ਼ੂਆਂ ਦੇ ਜਿਹੜਾ ਆਪਣਾ ਤੁਹਾਡਾ ਚਾਰਾ ਹੈ, ਚਾਹੇ ਚਾਰੇ ਦੀ ਫੈਸਿਲਿਟੀ ਹੋਵੇ, ਚਾਹੇ ਉਰੇ ਇਹ ਪਿੰਡ ਪਿੰਡ ਜਾਣੀ ਕਿ ਕੱਟ ਨਾ ਜਾਣ ਮੁੱਖ ਧਾਰਾ ਤੋਂ, ਚਾਹੇ ਉਰੇ ਟਰੈਕਟਰ ਟਰਾਲੀਆਂ ਦੀ ਫੈਸਿਲਿਟੀ ਹੋਵੇ, ਉਹ ਸਾਰੀ ਫੈਸਿਲਿਟੀ ਜੋ ਸਰਕਾਰ ਪੱਧਰ ਤੇ ਅਸੀਂ ਹੈ ਜਿਹੜੀ ਉਹ ਪੂਰੀ ਕਰਵਾ ਰਹੇ ਨੇ।
ਮੇਰੇ ਨਾਲ ਸਾਡੇ ਫਾਜ਼ਿਲਕਾ ਦੇ ਐਮਐਲਏ ਨਰਿੰਦਰਪਾਲ ਸਿੰਘ ਸਾਵਨਾ ਜੀ ਖੜੇ ਨੇ ਔਰ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਬਤੌਰ member of legislative assembly M L A ਹੋਣ ਦੇ ਨਾਤੇ ਇਹ ਪੰਜਵਾਂ ਗੇੜਾ ਇਹ ਐਮਐਲਏ ਸਾਹਿਬ ਨੇ ਜਦੋਂ ਜਿਸ ਦਿਨ ਦੀ ਇਹ ਪ੍ਰੋਬਲਮ ਉਰੇ ਆਈ ਹੈ, ਉਸ ਦਿਨ ਦਾ ਉਰੇ ਪੰਜਵਾਂ ਗੇੜਾ ਮਾਰਿਆ। ਸੋ ਸਾਡੇ ਨਾਲ ਡੀਸੀ ਮੈਡਮ ਅਮਰਪ੍ਰੀਤ ਕੌਰ ਜੀ ਖੜੇ ਨੇ ਤੇ ਪੂਰਾ ਸਟਾਫ ਜਿਹੜਾ ਅਮਲਾ ਫੈਲਾ ਉਰੇ ਜਾਣੀ ਕਿ ਸਰਕਾਰ ਦਾ ਪਹੁੰਚਿਆ ਹੋਇਆ। ਅਸੀਂ ਅਸ਼ਿਓਰ ਕਰਦੇ ਹਾਂ, ਅਸੀਂ ਵਾਅਦਾ ਕਰਦੇ ਹਾਂ, ਪ੍ਰੋਮਿਸ ਆ ਸਾਡਾ ਪਿੰਡ ਦੀ ਪੰਚਾਇਤ ਦੇ ਨਾਲ, ਬੰਨੇ ਚੰਨੇ ਦੀਆਂ ਸਾਰੀਆਂ ਪੰਚਾਇਤਾਂ ਦੇ ਨਾਲ ਸਾਡਾ ਵਾਅਦਾ ਪ੍ਰੋਮਿਸ ਹੈ। ਇਹ ਤੁਹਾਡੀ ਆਪਣੀ ਦੇਖੋ ਸਰਕਾਰ ਹੈ, ਕੁਦਰਤੀ ਆਪਦਾ ਦੇ ਅੱਗੇ ਤਾਂ ਦੇਖੋ ਜ਼ੋਰ ਕੋਈ ਚੱਲਦਾ ਨਹੀਂ। ਹੁਣ ਪਰਮਾਤਮਾ ਨੂੰ ਪਤਾ ਪਿੱਛੇ ਕਿੰਨਾ ਮੀਂਹ ਪੈਣਾ ਹੈ, ਕਿੰਨਾ ਪਾਣੀ ਆਉਣਾ, ਇਹ ਆਪਣੇ ਹੱਥ ਵੱਸ ਦੀਆਂ ਗੱਲਾਂ ਨਹੀਂ। ਪਰ ਹਾਂ, ਜਿਹੜੀ ਚੀਜ਼ ਆਪਾਂ ਬਤੌਰ ਸਰਕਾਰ 'ਚ ਹੋਣ ਦੇ ਨਾਤੇ ਕਰ ਸਕਦੇ ਹਾਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ, ਹਰੇਕ ਜ਼ਿਲ੍ਹੇ ਦੇ ਵਿੱਚ ਦੋ ਦੋ ਮੰਤਰੀਆਂ ਦੀ ਡਿਊਟੀ ਲਗਾਈ ਗਈ ਹੈ ਔਰ ਬਤੌਰ ਪੰਚਾਇਤ ਮੰਤਰੀ ਮੇਰੀ ਉਰੇ ਡਿਊਟੀ ਲਗਾਈ ਹੈ। ਮੇਰੇ ਨਾਲ honourable cabinet minister madam Baljit Kaur ji ਦੀ ਡਿਊਟੀ ਲਾਈ ਹੈ, ਉਹ ਅਲੱਗ ਏਰੀਏ ਦੇ ਵਿੱਚ ਵਿਜ਼ਿਟ ਕਰ ਰਹੇ ਨੇ। ਸੋ ਅਸੀਂ ਉਰੇ ਅੱਜ ਸਾਰੀ ਟੀਮ ਲੈ ਕੇ, ਸਾਰਾ ਪ੍ਰਸ਼ਾਸਨ, ਸਾਡਾ ਡਿਪਾਰਟਮੈਂਟ ਸਾਰੇ ਉਰੇ ਪਹੁੰਚੇ ਹੋਏ ਹੈ। ਕੁਛ ਹੀ ਮਿੰਟਾਂ ਦੇ ਵਿੱਚ ਉਰੇ ਜਿਹੜੀ ਸਾਡੀ ਜਿਹੜੀ ਕਿ ਜਾਨਵਰਾਂ ਦੇ ਜਿਹੜੇ ਡਾਕਟਰ ਹੁੰਦੇ ਨੇ, ਉਹਨਾਂ ਦੀ ਟੀਮ ਵੀ ਉਰੇ ਪਹੁੰਚ ਰਹੀ ਹੈ, ਤਾਂ ਜੋ ਸਾਰੇ ਇੱਕ ਵਾਰ ਜਿਹੜੇ ਪਸ਼ੂ ਨੇ ਉਹਨਾਂ ਦੀ ਵੀ ਪ੍ਰੋਪਰ ਚੈੱਕਅਪ ਹੋ ਸਕੇ। ਸੋ ਬਿਲਕੁਲ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਸਿਚੁਏਸ਼ਨ ਹਾਲ ਦੀ ਘੜੀ 'ਚ ਅੰਡਰ ਕੰਟਰੋਲ ਹੈ, ਸਾਰਾ ਕੁਝ ਠੀਕ ਹੈ ਔਰ ਅਸੀਂ ਅਸ਼ੋਰ ਕਰਦੇ ਹਾਂ ਇੱਕ ਵਾਰ ਫੇਰ ਕਿ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਜਿਹੜੀ ਉਹ ਸਰਕਾਰੀ ਪੱਧਰ ਤੇ ਅਸੀਂ ਪ੍ਰੋਵਾਈਡ।